ਹਾਂਜੀ, ਕੀ ਹਾਲ ਚਾਲ ਆ ਮਿੱਤਰੋ? SOHI ਬਹੱਤਰ ਇਕਹੱਤਰ wale YouTube channel ਦੇਖਦੇ ਸਾਰੇ ਮੇਰੇ ਵੀਰਾਂ ਦਾ ਸਵਾਗਤ ਆ। ਲਓ ਵੀ ਮਿੱਤਰੋ, ਹਾਂ, ਅੱਜ ਚੱਲੇ ਆਪਾਂ ਬਾਜ ਨੂੰ ਦਵਾਈ ਦਵਾਉਣ।
ਪਿੱਛੇ ਬੈਠਾ।
ਬਾਜ, ਹੈਲੋ ਹੈਲੋ ਕਰਦੇ। ਹੈਲੋ ਹੈਲੋ ਹੈਲੋ, ਕਿ ਕਿਆ ਹਾਲ ਹੈ? ਕਿ ਕਾ ਹਾਲ ਹੈ? ਪੁੱਛ ਲੈ, ਕਿ ਕਾ ਹਾਲ ਹੈ?
ਕਾਲਾ।
ਆ ਠੀਕ ਆ, ਠੀਕ ਆ, ਸਾਰੇ ਠੀਕ ਆ। ਲਓ ਵੀ ਮਿੱਤਰ, ਹਾਂ, ਮੰਮਾ ਪਿੱਛੇ ਬੈਠੂਗੀ।
ਮੰਮਾ ਪਿੱਛੇ ਬੈਠੀ।
ਆ ਗੱਡੀ ਕਿਹਦੀ ਆ?
ਨਹੀਂ।
ਮੇਰੀ ਆ, ਮੇਰੀ ਗੱਡੀ ਆ। ਕਿਹਦੀ ਗੱਡੀ ਆ?
ਨਹੀਂ।
ਮੇਰੀ ਆ। ਕਿਹਦੀ ਹੈ ਗੱਡੀ? ਕੱਲ ਮੇਰਾ ਟਰੈਕਟਰ ਲੈ ਲਿਆ, ਗੱਡੀ ਵੀ ਲੈ ਲਈ ਸਾਇਆ। ਲਓ ਵੀ ਮਿੱਤਰੋ, ਬਣੇ ਰਹੋ, ਵਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਓ। ਦੇਖਦੇ ਕਿੱਧਰ ਕਿੱਧਰ ਜਾਂਦੇ ਆ। ਅੱਜ ਆਪਾਂ ਚੱਲੇ ਆ ਬਾਜ ਨੂੰ ਦਵਾਈ ਦਵਾਉਣ ਸਰਹਿੰਦ ਸ਼ਹਿਰ ਤੋਂ। ਬਾਕੀ ਬਣੇ ਰਹੋ ਐਂਡ ਤੱਕ, ਵਲੌਗ ਨੂੰ ਜ਼ਰੂਰ ਦੇਖਿਓ, ਸਕਿਪ ਨਾ ਕਰਿਓ। ਬਾਕੀ ਧੰਨਵਾਦ ਜੀ ਸਾਰੇ ਵੀਰਾਂ ਦਾ। ਬਾਏ ਬਾਏ ਕਰ ਦੋ ਬਾਜ।
Bye.
Bye bye, bye bye ਕਰ ਦੇ।
Bye.
Bye bye.
Bye bye.
Flying ਕਿਸ ਵੀ ਕਰ ਦੇ। ਕਿਸ ਦੂਏ ਲੋਟ ਫਲਾਈਂਗ ਕਿਸ ਐ। ਹਾਂ, ਸ਼ਾਬਾਸ਼। ਬਾਏ ਬਾਏ ਕਰ ਦੇ।
ਤੂੰ ਲੱਗਾ।
ਬਾਏ ਬਾਏ ਕਰ ਦੇ। ਬਾਏ ਬਾਏ ਕਰ।
ਬਾਏ।
ਤੇਰਾ ਵੀਰਾ ਕਿਹੜਾ? ਕਿਹਦਾ ਪੁੱਤਾਂ ਤੂੰ ਦੱਸ ਦੇ ਫਿਰ।
ਆ।
ਤੂੰ ਕਿਹਦਾ ਪੁੱਤਾ ਦੱਸ ਦੇ, ਕਿਹਦਾ ਪੁੱਤ?
ਆ।
ਭੰਗੜਾ ਪਾ ਦੇ, ਆਦੇ ਪਾ ਦੇ ਭੰਗੜਾ।
ਮੱਥਾ ਟੇਕ ਦੋ ਬਾਬਾ ਜੀ ਨੂੰ। ਹਾਂ, ਸ਼ਾਬਾਸ਼। ਬਹੁਤ ਹੁਸ਼ਿਆਰ ਪੁੱਤ ਹੈ, ਹਨਾ ਬਾਜ? ਪੁੱਤ ਦੱਸ ਦੇ ਕਿਹਦਾ ਫਿਰ, ਉੱਚੀ ਦੱਸ, ਉੱਚੀ। ਕਿਹਦਾ ਪੁੱਤ ਦੱਸ ਦੇ। ਹੈ, ਦੱਸ ਦੇ, ਦੱਸ ਦੇ ਫਿਰ ਕਿਹਦਾ ਪੁੱਤ?
ਅੰਮਾ ਦਾ।
ਉੱਚੀ ਬੋਲ, ਉੱਚੀ ਬੋਲ ਕੇ ਦੱਸ, ਕਿਹਦਾ ਪੁੱਤ ਹੈ? ਕਿਹਦਾ ਪੁੱਤ? ਕਿਹਦਾ ਪੁੱਤ? ਪੁੱਤ ਕਿਹਦਾ ਏ ਦੱਸ ਦੇ।
ਉਹਦਾ।
ਹੈ, ਕਿਹਦਾ, ਕਿਹਦਾ ਹੈ? ਹਮਨ ਦਾ, ਹਮਨ ਪੀਏ ਦਾ ਹੈ, ਹਮਨ ਪੀਏ ਦਾ।
ਬੇਟਾ।
ਤੂੰ ਬਿਮਾਰ ਹੋ ਗਿਆ ਹੁਣ ਹੈ?
ਆ।
ਹੁਣ ਆਪਾਂ ਕਿੱਥੇ ਚੱਲੇ ਆ? ਉਹ ਬਾਜ, ਕਿੱਥੇ ਚੱਲੇ ਆਪਾਂ?
ਸਰਹੰਦ ਨੂੰ ਚੱਲੇ ਆਪਾਂ ਦਾਈ ਲੈਣ। ਤੇਰੇ ਟੀਕਾ ਲਵਾ ਦਈਏ, ਟੀਕਾ ਲਵਾ ਦਈਏ ਤੇਰੇ। ਹੈ ਬਾਜ ਓਏ, ਉਹ ਚਿੜੀ ਜੀ ਏ, ਟੀਕਾ ਲਵਾ ਦਾਂ ਤੇਰੇ? ਦੱਸ ਦੇ, ਦੱਸ ਦੇ, ਟੀਕਾ ਲਾਉਣਾ ਹੈ? ਟੀਕਾ ਲਵਾਉਣਾ ਹੈ? ਓਏ ਧੁੱਪ ਪੈਂਦੀ ਆ। ਹੈ ਬੋਲਦਾ ਨਹੀਂ। ਮਿੱਤਰੋ ਦਵਾਈ ਲੈ ਲਈ ਆਪਾਂ। ਹੈਲੋ ਹੈਲੋ ਕਰਦੇ ਇੱਕ ਵਾਰ, ਕਿਸੀ ਕਰਦੇ, ਕਿਸੀ ਕਰਦੇ, ਫਿਰ ਚੱਲੀਏ। ਇੱਧਰ ਵੀ, ਇੱਧਰ ਵੀ ਬਾਏ ਬਾਏ ਕਰਦੇ, ਉੱਧਰ ਬਾਏ ਬਾਏ ਕਰਦੇ। ਲੋ ਵੀ ਮਿੱਤਰੋ ਦਵਾਈ ਲੈ ਲਈ ਬਾਜ ਦੀ, ਹੁਣ ਆਪਾਂ ਚੱਲਦੇ ਘਰ ਨੂੰ। ਚੱਲੀਏ ਘਰ ਨੂੰ ਬਾਜ?
ਮੰਮਾ ਕੋਲ ਜਾਣਾ।
ਪਿੱਛੇ ਜਾਣਾ। ਲੋ ਵੀ ਬਾਜ ਅੱਜ ਆਪਣਾ ਢਿੱਲਾ ਥੋੜਾ ਜਿਹਾ, ਦਵਾਈ ਲੈ ਲਈ ਆਪਾਂ ਨੇ।
ਜਾਣਾ।
ਹੈ ਜਾਓ ਫਿਰ, ਖੜੇ ਹੋ ਜਾਓ, ਖੜੇ ਹੋ ਜਾਓ, ਹੋ ਜਾਓ, ਹੋ ਜਾਓ, ਹੋ ਜਾਓ, ਹੋ ਜਾਓ। ਗੱਡੀ ਨਹੀਂ ਚਲਾਉਣੀ ਹੈਗੀ? ਹੈ ਗੱਡੀ ਨਹੀਂ ਚਲਾਉਣੀ ਤਾਂ
ਤੋਨਾ।
ਚਲਾਉਣੀ ਆ, ਨਾਲੇ ਕਹਿੰਦਾ ਪਿੱਛੇ ਜਾਣਾ ਵਾ। ਚਲ ਆ ਜਾ ਫਿਰ ਗੱਡੀ ਚਲਾ। ਹਾਂਜੀ ਲੋ ਜੀ ਬਾਜ ਨੂੰ ਦਵਾਈ ਦਵਾਤੀ ਆਪਾਂ ਨੇ, ਫਤਿਹਗੜ੍ਹ ਸਾਹਿਬ ਪਹੁੰਚ ਗਏ। ਵਧੀਆ ਟਾਈਮ ਨਾਲ ਵਿਹਲੇ ਹੋ ਗਏ ਆਪਾਂ। ਹੁਣ ਟ੍ਰੈਫਿਕ ਵੀ ਕਾਫੀ ਜ਼ਿਆਦਾ ਹੋਣ ਲੱਗ ਗਈ, ਛੇਤੀ ਆ ਗਏ ਤੇ ਛੇਤੀ ਵਿਹਲੇ ਹੋ ਗਏ। ਲੋ ਜੀ ਕਰ ਲਓ ਗੁਰੂ ਘਰ ਦੇ ਦਰਸ਼ਨ ਸਾਰੇ ਵੀਰ। ਬਾਕੀ ਬਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਸਕਿਪ ਨਾ ਕਰਿਆ ਕਰੋ ਮੇਰਾ ਵੀਰ। ਬਾਕੀ ਮਿਲਦੇ ਆ ਹੁਣ ਤੁਹਾਨੂੰ ਘਰੇ ਜਾ ਕੇ, ਦੇਖਦੇ ਆ ਅੱਗੇ ਕਿਆ ਕੰਮ ਕਾਰ ਕਰਦੇ ਆ। ਹਾਂਜੀ ਮੋਰਿੰਡੇ ਪਹੁੰਚ ਗਏ ਬਾਈ। ਬਾਜ ਨੇ ਪਟਕੇ ਲੈ ਲਏ ਆਪਣੇ ਨਵੇਂ। ਹੈ ਬਾਜ, ਨਵੇਂ ਪਟਕੇ ਲੈ ਲਏ। ਆ ਚਾਬੀ ਵੀ ਰੱਖ ਲਈ ਇਹਨੇ ਮੇਰੀ। ਹੈਂ ਬਾਕੀ ਆ ਖੜੀ ਗੱਡੀ ਆਪਣੀ ਤੇ ਆ ਆਪਣਾ ਸਟਾਰ ਕਲੈਕਸ਼ਨ ਵਾਲੇ ਪਹੁੰਚੋ ਬਾਈ ਉਰੇ ਜ਼ਰੂਰ। ਸਤਨਾਮ ਵਾਲਿਆਂ ਤੇ ਪਟਕੇ ਲੈ ਆਏ ਆਪਾਂ। ਹਾਂਜੀ ਲਓ ਵੀ ਮਿੱਤਰੋ ਘਰੇ ਪਹੁੰਚ ਗਏ ਬਾਈ। ਬਾਬਾ ਡਾਊਨ ਫਿਰਦਾ ਆਪਣਾ ਤੇ ਲੈ ਆਏ ਦਵਾਈ ਟਾਈਮ ਨਾਲ। ਬਾਕੀ ਬੁੜੀਆਂ ਬੈਠੀਆਂ ਪਤਾ ਨਹੀਂ ਕਿਹਦੀਆਂ ਚੁਗਲੀਆਂ ਕਰੀ ਜਾਂਦੀਆਂ। ਆਓ ਵੀ ਬੁੜੀਓ, ਕਿਹਦੀਆਂ ਚੁਗਲੀਆਂ ਕਰੀ ਜਾਂਦੀਆਂ? ਹਾਂ ਦੇਖ ਲੈ ਮਾਸੀ, ਚੁਗਲੀਆਂ ਵੱਢੀ ਜਾਂਦੇ ਆ। ਡੈਡੀ ਹੋਣੀ ਗਏ? ਅੱਛਾ ਦੂਈ ਗੱਡੀ ਲੈ ਕੇ ਆਉਣੇ ਆ। ਠੀਕ ਆ। ਦੇਖ ਲਓ ਬਾਈ ਚੁਗਲੀਆਂ ਵੱਢਦੀਆਂ ਬੁੜੀਆਂ ਬੈਠੀਆਂ। ਇਹ ਨਹੀਂ ਬਾਜ ਠੀਕ ਆ ਹੁਣ, ਠੀਕ ਹੈ। ਲਓ ਵੀ ਬਾਈ ਬਾਜ ਅੱਜ ਢਿੱਲਾ ਹੋਇਆ ਵਾ ਆਪਣਾ, ਦਾਈ ਲੈ ਆਇਆ ਇਹ। ਬਾਕੀ ਆਪਾਂ ਪਹੁੰਚ ਗਏ ਘਰਾਂ ਤੇ ਗੱਡੀ ਲਾ ਦਈਏ ਅੰਦਰ, ਫਿਰ ਬਾਕੀ ਦੇਖਦੇ ਆ, ਮਾਰਦੇ ਆ ਬਾਪੂ ਨੂੰ ਫੋਨ, ਕਿੱਧਰ ਦੀ ਡਿਊਟੀ ਲਾਉਂਦੇ ਆ ਆਪਣੀ, ਕਿਆ ਕੰਮਕਾਰ ਕਰਨਾ ਅੱਜ ਆਪਾਂ ਨੇ। ਬਾਕੀ ਬਣੇ ਰਹੋ ਤੁਸੀਂ ਬਲੌਗ ਦੇ ਨਾਲ। ਲੋ ਵੀ ਮਿੱਤਰੋ ਗੱਡੀ ਕਰਤੀ ਪਾਰਕ। ਬਲੌਗ ਐਂਡ ਤੱਕ ਜ਼ਰੂਰ ਦੇਖਿਓ ਮੇਰਾ ਵੀਰ ਬਣ ਕੇ।
ਤੇ ਸਕਿਪ ਨਾ ਕਰਿਓ, ਬਾਕੀ ਬਣੇ ਵੇ ਆ ਨਾਲ ਤੁਹਾਡੇ। ਮਿਲਦੇ ਆ ਹੁਣ ਤੁਹਾਨੂੰ, ਦੇਖਦੇ ਆ ਕਿਆ ਕਰਦੇ ਆ ਅੱਗੇ ਕੰਮ ਕਰ, ਅਗਲੀ ਕਲਿੱਪ 'ਚ ਮਿਲਦੇ। ਓਕੇ ਮਿੱਤਰੋ, ਕਿਹੜੇ ਆ? ਲੋ ਵੀ ਮਿੱਤਰੋ, ਨੋਨੇ ਡੋਲ ਕੋਲ ਆ ਗਏ। ਨੋਨਾ ਲੱਗਿਆ ਵਾ ਕੰਮਕਾਰ ਕਰਨ, ਕੈਮੋ ਕੈਮ ਹੋਈ ਫਿਰਦੇ ਆ ਬਾਈ ਪੂਰੇ। ਕੰਮ ਸਾਲਿਆ ਕਰ ਲੈ ਕੋਈ, ਉਹੀ ਕਰ ਲੈ ਕੋਈ ਕੰਮ। ਲੋ ਵੀ ਮਿੱਤਰੋ, ਮਾਲਕ ਵਾਲੀ ਸੀਟ ਆਪਣੀ ਆ ਤੇ ਆਪਣਾ ਲੱਗਿਆ ਕੰਮ ਕਾਰ ਕਰਨ।
ਦੇਖੋ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਜੀ?
ਸਤਿ ਸ੍ਰੀ ਅਕਾਲ ਜੀ।
ਮਾੜੇ ਇੱਧਰ ਹੋ ਜਾ, ਕੁਰਸੀ ਬੈਠਣ ਦੋ ਸਾਹਿਬ ਨੂੰ।
ਬਾ ਵਧੀਆ ਜੀ। ਲੋ ਲੋ ਜੀ, ਲੋ ਬੈਠੋ ਬੈਠੋ।
ਤੁਸੀਂ ਤਾਂ ਆ ਜਾਇਆ ਕਰੋ ਇੱਥੇ।
ਤੁਹਾਡੀ ਔਕਾਤ ਹੈਗੀ ਵੈਸੇ ਉੱਧਰ ਬੈਠਣ ਦੀ? ਔਕਾਤ ਹੈਗੀ ਤੁਹਾਡੀ?
ਹਾਂ ਹੈਗੀ ਆ, ਤਾਂ ਹੀ ਬੈਠਣ ਲੱਗੇ ਗੱਲ ਸੁਣ ਲੈ ਮੇਰੀ ਨਾ, ਉਹਨੇ ਇੰਨਾ ਐਕਟਰ ਜਾਂ ਨਹੀਂ ਬਣਨਾ, ਕੰਮ ਮੇਰੇ ਕਰਕੇ ਚੱਲਦਾ ਤੇਰਾ, ਤੈਨੂੰ ਪਤਾ।
ਔਕਾਤ ਹੈਗੀ ਤੇਰੀ ਉੱਥੇ? ਭੈਣ ਦੇ ਉੱਥੇ ਬੈਠ ਜਾ ਕੇ, ਮਾਲਕ ਬੰਦੇ ਅਸੀਂ, ਉੱਥੇ ਬੈਠੋ, ਕੰਮ ਦੱਸੋ ਜੇ ਕੋਈ ਕੰਮ। ਹੋਰ ਜਸ਼ਨੇ ਸੁਨੱਖੇ, ਹਾਏ ਸੁਨੱਖਾ, ਹਾਏ ਨੀ ਕਿਆ ਹਾਲ ਹੈ ਜਸ਼ਨੇ?
ਬੜਾ ਕੰਗਾ ਦੇ ਬਾਲ ਸੈੱਟ ਕਰਨੇ ਵੀਡੀਓ ਛੇਤੀ ਦੇ ਨਹੀਂ ਲੱਗਦਾ।
ਉਹ ਆ ਜਾ।
ਮੈਂ ਤਾਂ ਹੀ ਕੋਟ ਕੋਟ ਨਹੀਂ ਬੈਠਾ ਉੱਪਰ,
ਹੋਰ ਨੋਨੇ ਨੋਨੇ ਕਾਇਮ ਹਾਏ, ਉਹ ਕਰਦੇ, ਸਤਿ ਸ੍ਰੀ ਅਕਾਲ ਕਰਦੇ।
ਮੁੱਛਾਂ 'ਚ ਝਾੜ ਨਾ ਲਈ ਓਏ, ਝਾੜ ਜਾਣੀਆਂ।
ਲਾਈਕ ਸ਼ੇਅਰ ਸਬਸਕ੍ਰਾਈਬ ਕਹ, ਲਾਈਕ ਸ਼ੇਅਰ ਸਬਸਕ੍ਰਾਈਬ ਕਰੋ ਆਪਣੇ ਭਾਈ ਦਾ ਚੈਨਲ SOHI ਬਹੱਤਰ ਇਕਹੱਤਰ wale, ਕਹਿ ਦੇ ਇੱਕ ਵਾਰ
ਲਾਈਕ ਸ਼ੇਅਰ ਕਹਿੰਦੇ, ਲਾਈਕ ਕਮੈਂਟ, ਹੋਰ ਕੀ ਹੁੰਦਾ?
ਤੂੰ ਕਹਦੇ, ਤੂੰ ਕਹੀਂ।
ਛੇਤੀ ਬੋਲ।
Share subscribe.
share Subscribe, ਉਹ ਜਿਹੜਾ ਸ਼ੇਅਰ ਜਿਹਾ ਹੁੰਦਾ ਕਹਾਂ ਭੇਜਣੀ, ਉਹ ਵੀ ਭੇਜਿਆ ਕਰੋ ਬਾਈ, ਠੀਕ ਹੈ?
ਹਾਂ, ਕਿਹੜਾ ਚੈਨਲ ਆਪਣਾ? SOHI ਬਹੱਤਰ ਇਕਹੱਤਰ wale, ਸਾਲਿਆ SOHI ਬਹੱਤਰ ਇਕਹੱਤਰ wale
ਸੌ ਇਕਹੱਤਰ ਬਹੱਤਰ ਵਾਲੇ ਸੁਣ ਗਿਆ। ਹਾਂ, ਬਾਮਨ ਨੂੰ ਵੀ ਦੇਖ ਲਿਆ ਕਰੋ ਇੰਸਟਾ ਪਰ।
ਜਮਾ ਹੀ ਇਹਨਾਂ ਨੂੰ ਅਫੀਸ਼ੀਅਲ ਪੰਡਤ ਇਹਦੀ ਆਈਡੀ ਹੈ, ਕਰੋ ਚੈੱਕ ਬਾਈ ਇੰਸਟਾਗ੍ਰਾਮ ਤੇ।
ਇਹਨਾਂ ਤਾਂ ਕਹਿੰਦਾ ਛੱਡ ਕੇ ਅੱਗੇ ਆਈ।
ਬਾਕੀ ਤੁਹਾਨੂੰ ਨਹਾ ਧੋ ਕੇ ਮਿਲਦੇ ਆ ਹੁਣ।
ਨੋਨੇ ਕਰ ਦੂੰਗਾ ਕੰਮ ਆਪਣਾ ਅੱਜ ਬਾਈ।
ਹੋਣਾ ਕਿ ਕੱਲ ਨੂੰ
ਆਪਣਾ ਖੜ ਗਿਆ ਅਡਾਪਟਰ, ਠੀਕ ਹੈ, ਆਈਫੋਨ ਵਾਲਾ ਓਰੀਜਨਲ ਅਡਾਪਟਰ ਲੈ ਗਏ ਤੇ ਵੀਰ ਤੇ, ਮੈਂ ਕਹਿੰਦਾ ਦੋ ਸਾਲ ਹੋ ਗਏ ਗਾਰੰਟੀ ਟੱਪੀ ਨੂੰ ਦੀ, ਡੇਢ ਸਾਲ ਹੋ ਗਿਆ। ਆਪਣਾ ਭਾਈ ਕਹਿੰਦਾ ਨਵਾਂ ਨਵਾਂ ਦਿਖਾ ਦੇ। ਲੈ ਵੀ ਮਿੱਤਰਾ, ਕਹਿੰਦਾ ਨਵਾਂ ਲੈ ਜਾ, ਕੋਈ ਚੱਕਰ ਹੀ ਨਹੀਂ।
ਚੜ ਜਾ ਯਾਰ।
ਸਹੀ ਗੱਲ ਹੈ ਨਾ ਉਹਨੇ?
ਹਾਂਜੀ ਹਾਂਜੀ, ਓਕੇ, ਹੁਣੀ ਮਿਲਦੇ ਤੁਹਾਨੂੰ।
ਓਕੇ।
ਆਹ
ਲਓ ਜੀ, ਉਹ ਦੇਖੋ, ਲਿਆਓ ਜੀ, ਲਓ ਜੀ, ਝਾੜ ਤਾਂ ਨਵਾਂ ਅਡਾਪਟਰ ਦੇਦਾ ਬਾਈ ਮਿੰਟ 'ਚ।
ਕੱਪੜਾ ਕੱਪੜਾ ਮਾਰ ਲਿਆ ਕਰ, ਇੰਨੀ ਮਿੱਟੀ, ਇੰਨੀ ਮਿੱਟੀ।
ਪੁਰਾਣਾ ਵੀ ਦਿਖਾ ਆਪਣਾ,
ਮੇਰੇ ਹੈੱਡਫੋਨ ਵੀ ਦੇ ਦੇ ਮੈਨੂੰ ਤਾਂ, ਹੈੱਡਫੋਨ ਦਿੱਤੇ।
ਹੈੱਡਫੋਨ ਤੇ ਵੀ ਤੇਰਾ ਲੱਗਿਆ ਕਰਨ ਕੰਮ। ਲਓ ਵੀ ਮਿੱਤਰੋ, ਆਪਣਾ ਅਡਾਪਟਰ ਖੜ ਗਿਆ ਸੀਗਾ ਤੇ ਮੈਂ ਕਹਿੰਦਾ ਦੋ ਸਾਲ ਹੋ ਗਏ ਤੇ ਵੀਰ ਕੋਲ ਲੈ ਕੇ ਗਏ ਇਹਨੂੰ, ਆ ਪੁਰਾਣਾ ਬਾਈ ਨੂੰ ਦੇਤਾ। ਛੇ ਮਹੀਨੇ ਦੀ ਗਾਰੰਟੀ ਦੀ ਉਹਦੀ, ਆਪਾਂ ਡੇਢ ਸਾਲ ਬਾਅਦ ਗਾਰੰਟੀ ਟੱਪੇ ਤੇ ਨਵਾਂ ਲੈ ਕੇ ਚੱਲੇ ਭਾਈ ਕੋਲ ਤੇ ਜ਼ੀਰੋ ਪੇਮੈਂਟ ਪਾ। ਸਹੀ ਗੱਲ ਆ ਨਾ ਉਹਨੇ?
ਹਾਂਜੀ, ਸਹੀ ਹੈ।
ਪਹਿਲਾਂ ਇਹ ਦੱਸੋ ਤੁਸੀਂ ਕਿੱਥੇ ਗਏ ਵੇ ਤੇ ਕਿਆ ਕਰਨਾ?
ਅਸੀਂ ਮੋਰਿੰਡੇ ਗਏ ਹੋਏ ਤੇ ਕੁਲਚੇ ਖਾਣ ਗਏ ਤੇ ਗੋਲ ਗੱਪੇ ਪਰ ਓ ਆ ਜਾ ਤੂੰ ਤਾਂ ਆ ਜਾ ਸੋਹਣੀਏ, ਆ ਜਾ ਬੈਠ।
ਲਓ ਜੀ, ਇਹ ਲਓ ਵੀ ਮਿੱਤਰੋ, ਬਾਮਣ ਦਾ ਆੜੀ ਆ ਗਿਆ, ਬਾਮਣ ਦਾ ਆੜੀ ਆ ਗਿਆ ਵੀਰਿਓ।
ਐ ਕਰਦੇ ਅਮ ਅਮ ਬ੍ਰਾਨ ਬੋਏ ਗੱਭਰੂ ਨੂੰ ਮਾਨਿਆ ਨਾਨੇ ਲੜੇ, ਅੱਖ ਵਾਲਾ ਤੇਰੀ ਛੋਟ ਗਾਨੇ ਲੜੇ, ਦਿਲਾਂ ਤੇ ਨਿਸ਼ਾਨੇ ਸਿੱਧੇ ਮਾਰਤੀ ਤੋੜਤੀ।
ਪੋਰਤੀ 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 ਆਈ ਤੇ ਹੀ ਫੇਰਤੀ ਸਾਰੇ ਬਲੌਗ ਦੀ ਕਿ ਨਹੀਂ ਨਾ ਉਹਨੇ।
ਕਿਆ ਹੋਇਆ
ਤੂੰ ਪਹਿਲਾਂ ਮੈਨੂੰ ਐ ਦੱਸ, ਇਹੋ ਜਿਹੇ ਬੰਦੇ ਨੂੰ ਦੁਕਾਨ 'ਚ ਕਾਹਤੇ ਵੜਨ ਦਿੰਦਾ?
ਨਾਲੇ ਹੁਣ ਕਹਿ
ਚਲੋ ਬਾਹਰ ਜਾ ਸਾਰੇ ਬਾਹਰ।
ਜਾਂ ਤਾਂ ਫੋਨ ਕਰਦਾ ਤਾਂ ਆ ਜਾ, ਬੁਲਾਇਆ ਕਰਦੇ।
ਦਿਖਾ ਦੇ ਫੋਨ, ਦਿਖਾ ਦੇ ਫੋਨ। ਕਰੇ ਹੀ ਨਹੀਂ ਇਸ ਤਾਂ, ਕਰੇ ਹੀ ਨਹੀਂ ਇਸ ਤਾਂ।
ਹੁਣ ਕੰਮ ਹੋ ਗਿਆ ਤੇਰਾ, ਹੁਣ ਕੰਮ ਹੋ ਗਿਆ, ਹੁਣ ਬਾਹਰ ਚਲੋ। ਹੈਂ,
ਚਲੋ ਚਲੋ ਬਾਹਰ ਭੱਜੋ। ਹਾਂਜੀ, ਕੀ ਹਾਲ ਚਾਲ ਆ ਮਿੱਤਰੋ? ਲਓ ਜੀ, ਅਡਾਪਟਰ ਲੈ ਆਏ ਆਪਾਂ ਨਵਾਂ ਕਾਈਨੌਰ ਤੋਂ, ਤੇ ਜੀਤੇ ਡਾਊਨ ਕੋਲ ਆਏ ਆ ਹੁਣ। ਜੀਤਾ ਲੈਣ ਆਇਆ ਵਾ ਕੱਖ। ਆ ਖੜਾ ਆਪਣਾ ਝੋਟਾ, ਆ ਵੀ ਕਾਫੀ ਦਿਨ ਬਾਅਦ ਕੱਢਿਆ ਅੱਜ ਆਪਾਂ ਨੇ। ਉਹ ਬੱਲੇ ਬੱਲੇ ਬੱਲੇ, ਗੈਂਗ ਸਾਰੀ ਉਹ ਬੈਠੀ ਆ। ਲਓ ਜੀ, ਐਨੇ ਕ ਕੱਖ ਚਕਾਉਣ ਮੈਨੂੰ ਬੁਲਾਇਆ ਹੈ, ਤਿੰਨ ਬੰਦੇ ਆਏ ਬਾਈ ਇੰਨੇ ਕ ਕੱਖ ਚੱਕਣ। ਆ ਦੇਖ ਲਓ, ਸਵੇਰ ਦਾ ਕੱਖ ਵੱਢਣ ਆਇਆ ਆਪਾਂ, ਹੁਣ ਵਿਹਲਾ ਹੁੰਦਾ। ਹੋਰ ਜਸ਼ਨ ਹੈ ਵੀਰਾ, ਕਾਇਮ ਹੈ ਸਿਹਤਾਂ? ਕਹਿਣਾ ਪੂਰਾ ਸਤਿ ਸ੍ਰੀ ਅਕਾਲ ਤਾਂ ਕਰਦੇ।
ਕਿਹੜਾ? ਸਤਿ ਸ਼੍ਰੀ ਅਕਾਲ।
ਉਹ ਵੀ ਕਰਦੇ ਪ੍ਰਮੋਸ਼ਨ ਜੀ, like share subscribe.
like Share ਜ਼ਰੂਰ ਕਰਿਓ ਬਾਈ।
ਹੋਰ
ਹੋਰ ਕਮੈਂਟ ਵੀ ਕਰ ਦਿਓ।
ਹੋਰ ਸਾਲੇ ਸਬਸਕ੍ਰਾਈਬ ਕੌਣ ਕਰੂਗਾ?
ਹੋਰ ਨਹੀਂ ਪਤਾ ਹੈਗਾ। ਆਓ ਸਭ ਆਓ, ਕਹਿਣਾ ਨਹੀਂ ਆਉਂਦਾ।
ਹਾਂ ਚਲੋ ਮਿਲਦੇ ਆ ਜੀ ਅੱਗੇ ਜਾ ਕੇ ਹੁਣ। ਹਾਂਜੀ, ਕਿਆ ਹਾਲ ਚਾਲ ਆ ਮਿੱਤਰੋ? ਲਓ ਵੀ ਅੱਜ ਆਪਣਾ ਮਿੱਟੀ ਦਾ ਕੰਮ ਚੱਲਿਆ ਨਹੀਂ, ਡੈਡੀ ਹੁਣੀ ਗਏ ਪਏ ਆ ਰਿਸ਼ਤੇਦਾਰੀ 'ਚ, ਕਿਸੇ ਦੇ ਭੋਗ ਦਾ ਪਾਠ ਪੂਠ ਰਖਾਇਆ ਵਾ ਕਿਸੇ ਨੇ, ਉਹਦੇ ਕਰਕੇ ਆਪਾਂ ਨੂੰ ਆ ਗਿਆ ਇੱਕ ਕੰਮ ਪਿੱਛੇ ਤੇ ਵੀ ਟੋਆ ਪੱਟਣਾ। ਕਿਸੇ ਬੰਦੇ ਦੀ ਆਪਣੇ ਪਿੰਡ ਮੈਂਸ ਮਰ ਗਈ, ਉਹ ਦੱਬਣੀ ਆਪਾਂ ਨੇ, ਉਹਦੇ ਖਾਤਰ ਹੁਣ ਟੋਆ ਪੱਟ ਰਹੇ ਆ। ਆਪਣੇ ਨਾਲ ਆ ਬੰਦੇ, ਮੈਂ, ਮਾਛੂ, ਫਤਿਹ ਸਿੰਘ ਅਤੇ ਹੋਰ ਕਾਇਮ ਹੈ। ਫਤਿਹ ਬਾਈ ਅੱਜ ਹਟਿਆ ਨਹੀਂ ਹੈਗਾ, ਕਹਿੰਦਾ ਮੈਂ ਮਸ਼ੀਨ ਦੇ ਉੱਪਰ ਨਾਲੇ ਜਾਣਾ, ਤਾਂ ਕਰਕੇ ਆਪਾਂ ਨਾਲ ਲੈ ਕੇ ਆਏ ਆ ਇਹਨੂੰ, ਆਪਾਂ ਨਹੀਂ ਲੈ ਕੇ ਨਹੀਂ ਤਾਂ ਆਉਣਾ ਹੈਗਾ। ਬਾਕੀ ਦਿਖਾ ਮਾਛੂ, ਟੋਆ ਉੱਕੇ ਪੱਟ ਰਹੇ ਆ ਪੂਰਾ, ਗੱਲਬਾਤ ਓਕੇ ਆ।
ਵਾਹ ਐਨ ਵਧੀਆ ਸਰਾ।
ਬਾਕੀ ਮੈਂ ਲੈ ਕੇ ਆ ਰਹੇ ਆ ਬੰਦੇ, ਬਾਕੀ ਮਿਲਦੇ ਆ ਤੁਹਾਨੂੰ ਨਾਲ ਦੀ ਨਾਲ, ਤੁਹਾਡੇ ਬਣੇ ਹੋਏ ਆ, ਕੋਈ ਚੱਕਰ ਨਹੀਂ। ਜਿਹੜਾ ਵੀ ਕੰਮ ਕਾਰ ਕਰਦੇ ਹੋਵੋਗੇ ਆਪਾਂ ਤੁਹਾਨੂੰ ਨਾਲ ਦੀ ਨਾਲ ਦਿਖਾਉਂਗੇ। ਬਾਕੀ ਮੈਂ ਇਸ ਦੱਬ ਦਈਏ ਹੁਣ, ਉਹਦੇ ਬਾਅਦ ਦੇਖਦੇ ਆ ਆਪਾਂ ਕਿੱਧਰ ਜਾਣਾ, ਕਿਆ ਕੰਮ ਕਾਰ ਮਿਲਦਾ ਆਪਾਂ ਨੂੰ। ਆਪਣਾ ਇੱਕ ਟਰਾਲੀ ਵੀ ਪੈਂਚਰ ਹੋਈ ਵੀ ਆ, ਉਹਨੂੰ ਵੀ ਆਪਾਂ ਨੇ ਪੈਂਚਰ ਲਵਾ ਕੇ ਲੈ ਕੇ ਆਉਣਾ। ਬਾਕੀ ਬਣੇ ਰਹੋ ਤੁਸੀਂ ਚੈਨਲ ਨਾਲ, ਵਲੌਗ ਨੂੰ ਐਂਡ ਤੱਕ ਮੇਰਾ ਵੀਰ ਸਾਰੇ ਜਣੇ ਜ਼ਰੂਰ ਦੇਖਿਆ ਕਰੋ, ਕਿਉਂਕਿ ਆਪਣਾ ਵਾਚ ਟਾਈਮ ਬਹੁਤ ਘੱਟ ਆ, ਕਾਫੀ ਵੀਡੀਓ ਪਾਤੀਆਂ ਆਪਾਂ ਨੇ, ਆਪਣਾ ਵਾਚ ਟਾਈਮ ਵਧਣਾ ਚਾਹੀਦਾ। ਵੱਧ ਤੇ ਵੱਧ ਜਿੰਨਾ ਵਲੌਗ ਦੇਖ ਸਕਦੇ ਆ ਉਨਾ ਦੇਖਿਆ ਕਰੋ। ਬਾਕੀ ਹੁਣ ਮਿਲਦੇ ਆ ਤੁਹਾਨੂੰ ਅਗਲੀ ਕਲਿੱਪ 'ਚ। ਹਾਂਜੀ, ਲਓ ਵੀ ਮਿੱਤਰੋ, ਬੰਦੇ ਮੈਸ ਲਿਆਏ ਤੇ ਟੋਆ ਮਾਰਤਾ ਆਪਾਂ ਨੇ, ਮਸ਼ੀਨ ਦਾ ਪੈਪ ਵੀ ਪਟ ਗਿਆ ਆਪਣੀ ਦਾ। ਚਲੋ ਦੱਬ ਕੇ ਹੁਣ ਮਿਲਦੇ ਆ ਅੱਗੇ ਤੁਹਾਨੂੰ। ਹਾਂਜੀ, ਲੋ ਵੀ ਮਿੱਤਰੋ, ਮੈਸ ਤਾਂ ਆਪਾਂ ਦੱਬਤੀ, ਬਾਕੀ ਮਿੱਟੀ ਲੱਗੇ ਆ ਹੁਣ ਪਾਉਣ ਉੱਪਰ। ਤੇ ਬਾਕੀ ਬਣੇ ਰਹੋ ਤੁਸੀਂ ਬਲੌਗ ਦੇ ਨਾਲ ਐਂਡ ਤੱਕ। ਨੁਕਸਾਨ ਵੀਰਾਂ ਦਾ ਕਾਫੀ ਹੋ ਗਿਆ, ਕਾਫੀ ਚੰਗੀ ਮੈਂਸ ਤੀ ਯਾਰ, ਢਾਈ ਤਿੰਨ ਲੱਖ ਦੀ ਮੁੱਲ ਦੀ। ਬਿਮਾਰ ਹੋ ਗਈ ਅੱਜ ਸਵੇਰੇ, ਅਟੈਕ ਹੋ ਗਿਆ ਵਿਚਾਰੀ ਨੂੰ। ਚਲੋ ਬਾਕੀ ਹੁਣ ਮਾਲਕ ਦੇ ਰੰਗ ਆ, ਉਹਦੇ ਰੰਗ ਨਿਆਰੇ, ਜਿਹੋ ਜਿਹੇ ਵੀ ਜੋ ਵੀ ਮਤਲਬ ਕਰਦਾ ਚੰਗੇ ਵਾਸਤੇ ਹੀ ਕਰਦਾ, ਖਬਰੇ ਅੱਗੇ ਚੰਗੀ ਜੂਨੇ ਮਿਲਣੀ ਹੋਣੀ ਵਿਚਾਰੀ ਨੂੰ। ਬਾਕੀ ਬਣੇ ਰਹੋ ਤੁਸੀਂ ਬਲੌਗ ਦੇ ਐਂਡ ਤੱਕ, ਦੇਖਿਓ ਸਾਰਾ ਕੁਝ ਦਿਖਾਉਂਦੇ ਤੁਹਾਨੂੰ ਕਿਆ ਕਰਦੇ ਕਿੱਕਣ ਕਰਦੇ। ਬਾਕੀ ਆਪਾਂ ਦੱਬਤੀ, ਹੁਣ ਝਿੰਗਾ ਲੱਗੇ ਉੱਪਰ ਸਿੱਟਣ, ਫਿਰ ਮਿੱਟੀ ਪਾਵਾਂਗੇ ਆਹ। ਬਾਕੀ ਆਪਣਾ ਲੋਡਰ ਵਾਲਾ ਇੱਕ ਪੈਪ ਵੀ ਲੀਕ ਹੋ ਗਿਆ, ਸੌਰੀ ਬਾਕਟ ਵਾਲਾ, ਉਹ ਵੀ ਦੇਖਦੇ ਆਂ। ਬਾਕਟ ਦਾ ਚਲੋ ਆਏ ਆ ਹੁਣ ਕੰਮ ਹੈ ਨਹੀਂ ਤਾਂ ਨਿਬੜ ਗਿਆ, ਤਾਂ ਆਖਰੀ ਵਾਲੀ ਬਾਕਟ ਤੇ ਆ ਕੇ ਲੀਕ ਹੋ ਗਿਆ। ਬਾਕੀ ਲੋਡਰ ਨਾਲੇ ਮਿੱਟੀ ਪਾਉਣੀ ਆ, ਹੁਣ ਪਾ ਕੇ ਘਰੇ ਚੱਲਦੇ ਆ। ਹਾਂਜੀ ਲੋ ਵੀ ਮਿੱਤਰੋ, ਘਰੇ ਪਹੁੰਚ ਗਏ। ਪੈਪ ਲੱਗਿਆ ਪਿਆ ਕਸਣ, ਜੀਤਾ ਡਾਊਨ ਕਸਣ ਲੱਗਿਆ ਹੋਇਆ ਜਿਹੜੀ ਲੀਕ ਹੋਈ ਆ ਆਪਣੇ। ਬਾਕੀ ਹਾਂਜੀ ਕਿਆ ਹਾਲ ਚਾਲ ਆ ਬਾਈ ਸਭ ਦਾ? ਲੋ ਵੀ ਮਿੱਤਰੋ, ਅੱਜ ਆਪਣੀ ਡਿਊਟੀ ਲੱਗ ਗਈ ਗੰਨੇ ਲੈ ਕੇ ਆਉਣ ਦੀ। ਆਪਾਂ ਜਾਣਾ ਹੁਣ ਟੱਬਰ ਵਾਲੇ ਖੇਤ 'ਚ ਗੰਨੇ ਲੈਣ। ਬਾਕੀ ਟਰੈਕਟਰ ਆਪਣਾ ਖੜਾ, ਆਪਣੇ ਵਾਲਾ ਟਰੈਕਟਰ ਅਰਜਨ ਮਾਛੂ ਪੈਂਚਰ ਲਵਾਉਣ ਗਿਆ ਵਾ, ਤੇ ਨਵਾਂ ਆਪਣਾ ਫੋਰ ਬਾਈ ਫੋਰ ਖੜਾ ਕਕਰਾਲੀ। ਬਾਕੀ ਹੋਰ ਕਿਆ ਹਾਲ ਚਾਲ ਹੈ ਜੀ ਸਭ ਦਾ?
ਠੀਕ ਹੈ ਜੀ।
ਕਾਇਮ ਹੈ ਸਿਹਤਾਂ? ਅੱਜ ਆ ਸਾਡੇ ਨਾਲ ਸ਼ੈਂਟੀ ਡਾਊਨ, ਇਹ ਗੰਨੇ ਲਦਾ ਕੇ ਲੈ ਕੇ ਆਊਗਾ। ਦੇਖਦੇ ਆ ਹੁਣ ਕਿੰਨਾ ਕੁ ਕੰਮ ਆ ਮੋਟਰ ਤੇ, ਚੱਲੇ ਆ। ਬਾਕੀ ਬਾਕੀ ਬਣੇ ਹੋਏ ਆ ਤੁਹਾਡੇ ਨਾਲ, ਤੁਹਾਨੂੰ ਕੱਲੀ ਕੱਲੀ ਚੀਜ਼ ਦਿਖਾਉਂਦੇ ਰਹਾਂਗੇ। ਮਿਲਦੇ ਆ ਜੀ ਜਾ ਕੇ। ਓਕੇ ਸ਼ੈਂਟੀ ਡਾਊਨ ਕਾਇਮ ਹੈ।
ਓਕੇ ਓਕੇ
ਲਓ ਜੀ ਨਿਕਲ ਗਏ ਘਰ ਤੋਂ। ਹਾਂਜੀ ਕਿਆ ਹਾਲ ਚਾਲ ਹੈ ਜੀ ਸਭ ਦਾ? ਲਓ ਵੀ ਮਿੱਤਰੋ, ਪਹੁੰਚ ਗਏ ਮੋਟਰ ਤੇ, ਬੰਦੇ ਆਪਣੇ ਪਹੁੰਚ ਗਏ, ਪਹਿਲਾਂ ਹੀ ਟੀਮ ਰੈਡੀ ਆ, ਆਪਾਂ ਵੀ ਪਹੁੰਚ ਗਏ। ਸ਼ੈਂਟੀ ਡਾਊਨ ਕਾਇਮ ਹੈ ਪੂਰੇ।
ਪਹੁੰਚ ਹਾਂਜੀ, ਕਾਇਮ ਆ ਜੀ, ਪਹੁੰਚ ਗਏ ਜੀ।
ਲਓ ਜੀ ਸ਼ੈਂਟੀ ਕਾਇਮ ਆ, ਆਪਣੇ ਨਾਲ ਆ ਗਏ ਅੱਜ ਇਹ। ਅੱਜ ਆਪਣੇ ਨਾਲ ਕਰਾਊਗਾ ਕੰਮ, ਆਪਾਂ ਲੱਦਣੇ ਆ ਗੰਨੇ ਤੇ ਕਿਉਂਕਿ ਸਿਆਲ ਆ ਗਿਆ ਹੁਣ, ਅੱਗੇ ਘਲਾੜੀਆਂ ਦਾ ਟਾਈਮ ਆ ਗਿਆ। ਸੁੱਖ ਨਾਲ ਆਪਣੇ ਘਰ ਦੀ ਘਲਾੜੀ ਹੈਗੀ ਆ, ਉਹਦੇ ਕਰਕੇ ਆਪਾਂ ਆਪਣਾ ਆਪਣੀ ਘਲਾੜੀ ਚਲਾ ਲਈ ਦੀ ਆ, ਆਪਣਾ ਗੰਨਾ ਪੀੜ ਲਈਦਾ। ਬਾਕੀ ਅੱਜ ਕਰਤਾ ਕੰਮ ਸਟਾਰਟ ਆਪਾਂ ਨੇ, ਗੰਨਾ ਲੱਦ ਕੇ ਤੁਹਾਨੂੰ ਫਿਰ ਮਿਲਦੇ ਆ ਹੁਣ ਜੀ। ਕਾਇਮ ਆ ਸਾਰੇ? ਐਕਸ਼ਨ ਜੇ ਤਾਂ ਐਮ ਆਰ ਦੇਖਣਾ, ਬਹੁਤ ਦਸ ਭਰੀਆਂ ਲੱਦ ਕੇ ਬੈਠੇ ਉਹਨਾਂ, ਹੱਥ ਵੀ ਨਹੀਂ ਪਾਇਆ ਬਾਈ ਇਹਨੇ ਭਰੀ ਨੂੰ। ਹੋਰ ਜਸ਼ਨ ਕਾਇਮ ਹੈ?
ਠੀਕ ਹੈ ਜੀ।
ਬਾਕੀ ਲੋ ਵੀ ਮਿੱਤਰੋ, ਗੰਨੇ ਲੱਦ ਲਏ। ਇੱਕੋ ਦਾ ਬਾਪੇ, ਇੱਕੋ ਤਾਂ ਹੀ ਲੱਦੇ ਤੇ ਮੈਨੂੰ ਨਹੀਂ ਪਤਾ ਦੂਆ ਕਿੱਥੇ ਰੱਖਿਆ ਬਾਈ, ਦੱਸੋ।
ਇੱਥੇ ਦਾ ਜੀ, ਇੱਥੇ ਦਾ ਜੀ।
ਇੱਕੋ ਦਾ ਹੀ ਕਹਿੰਦੇ, ਪਤਾ ਨਹੀਂ ਹੁਣ ਕਿੱਕਣਾ ਇਹਨੂੰ ਪਤਾ ਹੈ ਜਾਂ ਸਾਨੂੰ ਕਿਆ ਪਤਾ ਨਹੀਂ। ਜਸ਼ਨ ਹੋ ਮਾਰ ਮਾਰ ਡਲੀ ਸਕਦੇ।
ਹੂੰ
ਹੋਰ ਸੈਂਟੀ ਕਾਇਮ ਹੈ?
ਓਏ ਆ ਤੂੰ ਫੱਦੂ ਆ ਭੈਣ ਦੇ ਲੌੜਿਆ ਚੂੜੇ।
ਐਂ ਕਰਦੇ ਇੱਕ ਵਾਰ ਕੈੜਾ ਪੂਰਾ।
ਉਹ ਸਾਲਾ ਡਾਕਟਰ ਆਏ, ਮੈਂ ਬਰੌੜੇ ਮਾਰੂੰਗਾ।
ਲੋ ਵੀ
ਲੈ ਹੈ ਗਾਲਾਂ
ਉਹ ਕਿਆ ਹੋ ਗਿਆ, ਕਿਆ ਹੋ ਗਿਆ ਹੁਣ? ਬੈਠਿਆ ਕਾਹਦੇ ਐਕਟਰ ਬਣ ਕੇ ਉੱਪਰ ਆ ਗਿਆ ਮੁਸਲਾ ਜਿਹਾ।
ਓਏ ਭਾਂਦੇ।
ਚਲੋ ਠੀਕ ਹੈ ਜੀ, ਮਿਲਦੇ ਅੱਗੇ ਜਾ ਕੇ। ਚੱਲੀਏ ਹੁਣ ਘਰ ਨੂੰ ਬਾਈ।
ਹਾਂਜੀ, ਕਿਆ ਹਾਲ ਚਾਲ ਆ ਮਿੱਤਰੋ? ਲੋ ਵੀ ਪਾਪਾ ਜੀ ਚੱਲੇ ਆਪਣੇ ਘਰ ਨੂੰ, ਸੈਂਟੀ ਡਾਊਨ ਵੀ। ਬਾਕੀ ਟਰਾਲੀ ਲਾਤੀ ਆਪਾਂ ਨੇ ਘਲਾੜੀ ਤੇ, ਹੁਣ ਦੇਖਦੇ ਆਂ ਕੱਲ ਕੁੱਲ ਨੂੰ ਚਲਾਉਂਦੇ ਆ ਘਲਾੜੀ ਤੇ ਫਿਰ ਤੁਹਾਨੂੰ ਦਿਖਾਉਂਦੇ ਰੌਣਕ ਮੇਲਾ ਘਲਾੜੀ ਤੇ ਵੀ। ਚਲ ਦੁੱਖਾ ਬਾਕੀ ਬੁਰਾ ਹਾਲ ਹੋਇਆ ਪਿਆ, ਥੋੜੇ ਥੋੜੇ ਕੰਮਾਂ 'ਚ ਥੱਕ ਗਏ ਅੱਜ ਤਾਂ ਸਵੇਰ ਦੇ। ਹੁਣ ਚੱਲਦੇ ਆ ਘਰ ਨੂੰ। ਹਜੇ ਇੱਕ ਕੰਮ ਹੋਰ ਆਪਾਂ ਨੂੰ, ਆਪਣੀ ਜਿਹੜੀ ਟਰਾਲੀ ਮਿੱਟੀ ਵਾਲੀ ਖੜੀ ਆ ਆ ਝੋਟੇ ਦੇ ਨਾਲ ਦੀ, ਉਹਨੂੰ ਪੈਂਚਰ ਵੀ ਲਵਾ ਕੇ ਲੈ ਕੇ ਆਉਣਾ ਆਪਾਂ ਨੇ ਹਜੇ ਬੂਰ ਮਾਜਰੇ ਤੋਂ। ਦੇਖਦੇ ਆ ਹੁਣ ਕਦ ਘਰੇ ਵੜਦੇ ਆ। ਬਾਕੀ ਮਿਲਦੇ ਆ ਤੁਹਾਨੂੰ ਅਗਲੇ ਕਲਿੱਪ 'ਚ। ਸ਼ੈਂਟੀ ਡਾਊਨ ਫਿਰਦਾ ਆਪਣੇ ਨਾਲ ਬੈਠਣ ਨੂੰ, ਇਹਨੂੰ ਬਿਠਾ ਲਈਏ ਵਿਚਾਰੇ ਨੂੰ ਨਾਲ ਆਪਣੇ। ਮਿਲਦੇ ਆ ਤੁਹਾਨੂੰ ਅਗਲੀ ਕਲਿੱਪ 'ਚ। ਆਇਆ ਸ਼ੈਂਟੀ? ਹਾਂਜੀ, ਕੀ ਹਾਲ ਚਾਲ ਆ ਮਿੱਤਰੋ? ਲਓ ਵੀ ਸੱਤ ਵੱਜ ਗਏ, ਪੈਂਚਰ ਲਵਾਉਣ ਆਏ ਵੇ ਆਪਾਂ ਪੂਰ ਮਾਜਰੇ ਬਾਈਆਂ ਕੋਲ ਟਰਾਲੀ ਨੂੰ। ਸਵੇਰੇ ਕੰਮ ਲਾਉਣਾ ਫਿਰ ਸਵਾ- ਸਾਜਰੇ। ਆਪਣੀ ਟਰਾਲੀ ਨੂੰ ਪੈਂਚਰ ਹੋਇਆ ਵਾ ਤਾਂ ਦੋਏ ਟਰਾਲੀਆਂ ਨੂੰ ਹੋ ਗਿਆ, ਨਵੇਂ ਅਰਜਨ ਦੀ ਨੂੰ ਵੀ ਹੋ ਗਿਆ ਸੀਗਾ। ਉਹਨੂੰ ਪਹਿਲਾਂ ਮਾਛੋ ਲਵਾ ਕੇ ਗਿਆ, ਮਾਛੋ ਵੀ ਬੈਠਾ, ਉਹ ਫੋਨ ਦੇਖਦਾ ਸਾਹਮਣੇ। ਆਪਾਂ ਸੋਚਿਆ ਚਲੋ ਥੋੜ੍ਹਾ ਜਿਹਾ ਸ਼ੂਟ ਕਰ ਲਈਏ, ਵਿੱਚ ਨੂੰ ਕਲਿੱਪ ਜੋੜ ਲਈਏ। ਬਾਕੀ ਲੋ ਵੀ ਮਿੱਤਰੋ, ਲੱਗ ਰਿਹਾ ਪੈਂਚਰ। ਬਾਕੀ ਬਣੇ ਰਹੋ ਬਲੌਗ ਦੇ ਨਾਲ, ਐਂਡ ਤੱਕ ਬਲੌਗ ਜ਼ਰੂਰ ਦੇਖਿਆ ਕਰੋ ਯਾਰ, ਵਿੱਚੋਂ ਸਕਿੱਪ ਨਾ ਕਰਿਆ ਕਰੋ। ਬਾਕੀ ਮਿਲਦੇ ਆ ਤੁਹਾਨੂੰ ਹੁਣ, ਜੇ ਤਾਂ ਘਰੇ ਜਾ ਕੇ ਕਲਿੱਪ ਬਣੀ ਘਰੇ ਜਾ ਕੇ, ਨਹੀਂ ਮਿਲਦੇ ਆ ਤੁਹਾਨੂੰ ਫਿਰ ਅਗਲੇ ਬਲੌਗ 'ਚ। ਬਾਕੀ ਘਰੇ ਜਾ ਕੇ ਐਂਡਿੰਗ ਕਰੂੰਗੇ, ਫਿਰ ਦੱਸਦੇ ਆ ਤੁਹਾਨੂੰ ਕਿ ਕਿੰਨੇ ਵਜੇ ਪਹੁੰਚੇ, ਕਿਆ ਕਰੇ ਆਪਾਂ ਨੇ। ਹਾਂਜੀ, ਕੀ ਹਾਲ ਚਾਲ ਆ ਮਿੱਤਰੋ? ਲਓ ਜੀ, ਘਰੇ ਪਹੁੰਚ ਗਏ। ਹੁਣ ਆਪਾਂ ਲੱਗੇ ਆ ਵਲੌਗ ਦੀ ਐਂਡਿੰਗ ਕਰਨ ਤੇ ਟਾਈਮ ਹੋ ਗਿਆ ਅੱਠ ਵੱਜ ਗਏ ਪੂਰੇ ਤੇ ਹੁਣ ਘਰੇ ਪਹੁੰਚੇ ਆ। ਬਾਕੀ ਦੇਖਦੇ ਆ ਸਵੇਰੇ ਕਿੱਧਰ ਨੂੰ ਜਾਂਦੇ, ਕਿਆ ਕਰਦੇ ਆ, ਤੁਹਾਨੂੰ ਨਾਲ ਦੀ ਨਾਲ ਸਾਰਾ ਕੁਝ ਦੱਸਦੇ ਰਹਾਂਗੇ। ਬਾਕੀ ਬਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਮਿਲਦੇ ਆ ਜੀ ਹੁਣ ਕਿਸੇ ਨਵੇਂ ਨਵੇਂ ਬਲੌਗ 'ਚ।